ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਜਿਹਨੂੰ ਦੇਖੋ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਗ੍ਰਸਤ ਹੈ। ਇੱਕ ਪੰਜਾਬੀ ਦੀ ਕਹਾਵਤ ਹੈ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਇਹ ਬਿਮਾਰੀਆਂ ਸਾਰੀਆਂ ਅਸੀਂ ਆਪ ਹੀ ਸਹੇੜੀਆਂ ਨੇ। ਜਦੋਂ ਸਾਡੇ ਦਿਮਾਗ ਦੇ ਵਿੱਚ ਨੈਗੇਟਿਵ ਖਿਆਲ ਆਉਣਗੇ, ਸਾਡੇ ਸਬਕੌਂਸ਼ੀਅਸ ਮਾਈਂਡ ਨੇ ਨੈਗੇਟਿਵ ਚੀਜ਼ਾਂ ਹੀ ਫੀਡ ਕਰੀ ਜਾਣੀਆਂ ਦਿਮਾਗ ਦੇ ਵਿੱਚ, ਤੇ ਜੋ ਸਾਡੇ ਸਬਕੌਂਸ਼ੀਅਸ ਮਾਈਂਡ ਨੇ ਕਹਿਣਾ ਤੇ ਉੱਦਾਂ ਹੀ ਸਰੀਰ ਨੇ ਰਿਐਕਟ ਕਰਨਾ ਤੇ ਬਿਮਾਰੀਆਂ ਜਿਹੜੀਆਂ ਨੇ ਵਧੀ ਜਾਣੀਆਂ ਨੇ। ਦੂਜੀ ਗੱਲ ਇਹ ਕਿ ਅਸੀਂ ਖਾਣਾ, ਪੀਣਾ, ਸੌਣਾ ਸਾਰਾ ਕੁਛ ਆਪਣਾ ਗਲਤ ਕਰ ਲਿਆ। ਹੁਣ ਸਾਡੇ ਆਪਣੇ ਹੀ ਲਾ ਲਓ, ਗਰਮੀਆਂ ਦੇ ਵਿੱਚ ਵੀ ਪਾਣੀ ਨਹੀਂ ਪੀਂਦੇ, ਦਿਹਾੜੀ ਦੇ ਵਿੱਚ ਬਸ ਰੋਟੀ ਦੇ ਨਾਲ ਜਿੰਨਾ ਕੁ ਪਾਣੀ ਪੀ ਲਿਆ ਤੇ ਪੀ ਲਿਆ। ਹੁਣ ਇਕੱਲਾ ਬੰਦਾ ਪਾਣੀ ਪੀਣ ਦਾ ਤਰੀਕਾ ਹੀ ਬਦਲ ਦੇਵੇ ਨਾ, ਤੇ ਅੱਧਿਓਂ ਜ਼ਿਆਦਾ ਬਿਮਾਰੀਆਂ ਖਤਮ ਹੋ ਜਾਣਗੀਆਂ। ਸਵੇਰੇ ਸੁੱਤੇ ਉੱਠਦੇ ਸਾਰ ਹੀ ਇੱਕ ਗਲਾਸ ਪਾਣੀ ਦਾ ਕੋਸਾ, ਵੱਧ ਤੋਂ ਵੱਧ ਕੋਸਾ, ਚਾਹੇ ਸਰਦੀਆਂ ਚਾਹੇ ਗਰਮੀਆਂ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜੇ, ਥੋੜ੍ਹਾ ਜਿਹਾ ਕਾਲਾ ਲੂਣ ਪਾਵੇ ਵਿੱਚ, ਤੇ ਇੱਕ ਲਸਣ ਦੀ ਤੁਰੀ ਜਿਹੜੀ ਹੈ ਛਿੱਲ ਕੇ ਬਰੀਕ ਬਰੀਕ ਕੱਟ ਕੇ, ਜਿਹੜਾ ਚਿੱਥ ਕੇ ਨਹੀਂ ਖਾ ਸਕਦਾ ਉਹਨੂੰ ਅੰਦਰ ਲੰਘਾ ਲਵੇ ਤੇ ਪਾਣੀ ਪੀ ਜਾਵੇ। ਸਿਰਫ ਇਹੋ ਰੂਟੀਨ ਕਰਕੇ ਦੇਖ ਲਵੇ ਤੇ ਅੱਧਿਓਂ ਜ਼ਿਆਦਾ ਬਿਮਾਰੀਆਂ ਉਹਦੀਆਂ ਖਤਮ ਹੋ ਜਾਣੀਆਂ ਨੇ। ਇਹ ਤਰੀਕੇ ਸਾਰੇ ਵਰਤ ਕੇ ਵੇਖੇ ਆ। ਦੂਜੀ ਗੱਲ, ਸਾਹ ਲੈਣ ਦਾ ਵੀ ਤਰੀਕਾ ਗਲਤ ਹੈ। ਲੋਕੀ ਕੀ ਕਰਦੇ ਆ, ਮੈਂ ਵੀ ਖੁਦ ਇਦਾਂ ਹੀ ਕਰਦਾ ਸੀ ਪਹਿਲਾਂ। ਸਾਹ ਲੈਣਾ, ਅੰਦਰ ਨੂੰ ਸਾਹ ਖਿੱਚਣਾ ਨਾ ਜਿੱਦਾਂ, ਤੇ ਇਦਾਂ ਉਹ ਅੰਦਰ ਨੂੰ ਸਾਹ ਖਿੱਚਦੇ ਐਵੇਂ ਪੇਟ ਅੰਦਰ ਨੂੰ ਜਾਂਦਾ। ਪੇਟ ਤੇ ਹੱਥ ਰੱਖ ਕੇ ਪ੍ਰੈਕਟਿਸ ਕਰਨੀ ਚਾਹੀਦੀ ਆ। ਸਾਹ ਅੰਦਰ ਤੇ ਪੇਟ ਬਾਹਰ, ਸਾਹ ਬਾਹਰ ਤੇ ਪੇਟ ਅੰਦਰ, ਤੇ ਲੰਬੇ ਲੰਬੇ ਸਾਹ ਲੈਣੇ ਚਾਹੀਦੇ ਨੇ ਸਵੇਰੇ ਸ਼ਾਮ, ਤੇ ਇਹਦੇ ਨਾਲ ਵੀ ਬਹੁਤ ਫਰਕ ਪੈਂਦਾ। ਤੇ ਖਾਣ ਦਾ, ਇੱਕ ਦਿਨ ਹੁਣ ਮੇਰੇ ਲਾਗੇ ਹੀ ਬੈਠੇ ਇੱਕ ਜਨਾਨੀ ਤੇ ਬੰਦਾ ਬੜੇ ਮੋਟੇ ਸੀ। ਆਉਂਦਿਆਂ ਹੀ ਪਹਿਲਾਂ ਹੋਟਲ ਤੇ ਆਰਡਰ ਦਿੱਤਾ, ਕੋਲਡ ਡਰਿੰਕ ਦਿਓ ਜੀ। ਇੱਕ ਨੇ ਉੱਦਾਂ ਹੀ ਬੋਤਲ ਮੂੰਹ ਨੂੰ ਲਾ ਲਈ ਤੇ ਇੱਕ ਨੇ ਜਿਹੜੀ ਤੀਹ ਰੁਪਏ ਵਾਲੀ ਕੋਲਡ ਡਰਿੰਕ ਜਿਹੜੀ ਆ, ਤੇ ਇੱਕ ਨੇ ਗਲਾਸ 'ਚ ਪਾ ਲਈ ਤੇ ਰੋਟੀ ਮੰਗਾ ਲਈ। ਇੱਕ ਇੱਕ ਘੁੱਟ ਭਰੀ ਜਾਣ ਤੇ ਨਾਲ ਰੋਟੀ ਖਾਈ ਜਾਣ। ਉਧਰੋਂ ਭਟੂਰੇ ਖਾਂਦੇ ਹੁੰਦੇ, ਉਧਰੋਂ ਕੋਲਡ ਡਰਿੰਕ ਰੱਖੀ ਹੁੰਦੀ ਆ। ਜਿੰਨੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਨੇ ਤੇ ਤਲੀਆਂ ਚੀਜ਼ਾਂ ਤੁਹਾਡੇ ਵਾਸਤੇ ਜ਼ਹਿਰ ਨੇ। ਮਟਰੀ, ਸਮੋਸੇ, ਭਟੂਰੇ, ਪੂੜੀਆਂ, ਇਹ ਸਭ ਚੀਜ਼ਾਂ ਜਿਹੜੀਆਂ ਨੇ ਨਾ, ਇਹ ਜ਼ਹਿਰ ਨੇ। ਤੇ ਕੋਲਡ ਡਰਿੰਕ ਸਭ ਤੋਂ ਵੱਡਾ ਜ਼ਹਿਰ ਹੈ ਤੁਹਾਡੇ ਵਾਸਤੇ। ਜੇ ਬਚਣਾ ਤੇ ਆਪਣੇ ਨਿਆਣਿਆਂ ਨੂੰ ਚਾਹੇ ਥੱਪੜ ਮਾਰਨੇ ਪੈਣ, ਚਾਹੇ ਨਾਰਾਜ਼ ਹੁੰਦੇ ਹੋਣ, ਕੋਲਡ ਡਰਿੰਕ ਦੇ ਜ਼ਹਿਰ ਤੋਂ ਬਚਾ ਲਓ। ਆਹ ਜਿਹੜੇ ਬਾਜ਼ਾਰਾਂ 'ਚ ਵਿਕਦੇ ਕੁਰਕੁਰੇ ਕਰਕਰੇ, ਹੋਰ ਇਹੋ ਜਿਹੀਆਂ ਭੁਜੀਆ ਭਜੀਆ, ਘਰੇ ਬਣਾ ਕੇ ਦਿਓ ਉਹਨਾਂ ਨੂੰ।
ਬੜੇ ਤਰੀਕੇ ਨੇ ਘਰ ਚੌਲਾਂ ਤੋਂ ਤਿਆਰ ਹੋ ਜਾਂਦੇ ਨੇ, ਹੋਰ ਬੜੇ ਤਰੀਕਿਆਂ ਨਾਲ ਤਿਆਰ ਹੋ ਜਾਂਦੇ ਨੇ। ਪਾਪੜ ਪੂਪੜ ਜੋ ਵੀ ਚੀਜ਼ਾਂ ਨੇ ਘਰੇ ਬਣਾ ਕੇ ਦਿਓ, ਦੁਕਾਨ ਤੋਂ ਨਿਆਣਿਆਂ ਨੂੰ ਕੁਛ ਨਾ ਖਾਣ ਦਿਓ। ਤੇ ਸਬਜ਼ੀਆਂ ਜਨਾਨੀਆਂ ਬਣਾਉਂਦੀਆਂ, ਸੁੱਕੀਆਂ ਸਬਜ਼ੀਆਂ ਦੇਖੀਆਂ, ਉਹਨਾਂ ਨੂੰ ਵੀ ਰਿੰਨੀ ਜਾਣਗੀਆਂ। ਮਿਕਸ ਸਬਜ਼ੀਆਂ, ਆਲੂ, ਗਾਜਰਾਂ, ਗੋਭੀ, ਸਾਰਾ ਕੁਛ ਕੱਦੂਕਸ਼ ਕਰਕੇ ਤੜਕਾ ਲਾ ਕੇ। ਤੇ ਇੱਕ ਮੈਂ ਸਾਧੂ ਦੇਖਿਆ ਸੀ ਇਦਾਂ ਕਰਦਾ, ਹਲਕੀ ਜਿਹੀ ਸਟੀਮ ਦਿਓ ਤੇ ਉਹ ਉਹਦੇ ਨਾਲ ਖਾਓ ਰੋਟੀ, ਉਹਦੇ ਨਾਲ ਬਹੁਤ ਫਰਕ ਪਏਗਾ। ਅਸੀਂ ਸਬਜ਼ੀਆਂ ਪਹਿਲਾਂ ਹੀ, ਸਬਜ਼ੀਆਂ 'ਚ ਅੱਜ ਕੱਲ੍ਹ ਕੁਛ ਨਹੀਂ ਹੁੰਦਾ, ਰਿੰਨ ਰਿੰਨ ਕੇ ਅਸੀਂ ਮੱਤ ਮਾਰ ਦਿੰਦੇ ਹਾਂ। ਤੇ ਘਰ ਦੇ ਵਿੱਚ ਇੰਨੀ ਕੁ ਵੀ ਜਗ੍ਹਾ ਹੋਏ ਨਾ, ਉਹਦੇ ਵਿੱਚ ਵੀ ਤੋਰੀਆਂ ਤੇ ਕੱਦੂਆਂ ਦੀਆਂ ਵੇਲਾਂ ਲੱਗ ਜਾਂਦੀਆਂ ਨੇ। ਜਿੰਨਾ ਵੱਧ ਤੋਂ ਵੱਧ ਹੋ ਸਕਦਾ ਰਾਮ ਤੋਰੀ, ਘੀਆ, ਤੂੰਬੇ, ਕੱਦੂ, ਇਹੋ ਜਿਹੀਆਂ ਚੀਜ਼ਾਂ ਦੀਆਂ ਸਬਜ਼ੀਆਂ ਜਿੰਨੀਆਂ ਹੋ ਸਕਦੀਆਂ ਖਾਓ। ਰੋਜ਼ ਸਬਜ਼ੀ ਨਹੀਂ ਖਾਧੀ ਜਾਂਦੀ ਤੋਰੀਆਂ ਦੀ ਵੀ। ਤੋਰੀਆਂ ਬਰੀਕ ਬਰੀਕ ਤੋਰੀਆਂ ਲੈ ਲਓ, ਉਹਨਾਂ ਨੂੰ ਕੱਟ ਕੇ ਹਲਕੀ ਜਿਹੀ ਸਟੀਮ ਦਿਓ, ਨਮਕ ਨਿੰਬੂ ਵਗੈਰਾ ਲਾ ਕੇ ਸਲਾਦ ਦੀ ਤਰ੍ਹਾਂ ਖਾਓ, ਬਹੁਤ ਸਵਾਦ ਲੱਗਦੀਆਂ। ਮੇਰੀ ਘਰ ਵਾਲੀ ਨਹੀਂ ਸੀ ਖਾਂਦੀ, ਇੱਕ ਵਾਰੀ ਉਹਨੂੰ ਖਵਾਈਆਂ, ਮੁੜ ਕੇ ਆਪ ਹੀ ਖਾਣ ਲੱਗ ਪਈ। ਉਹ ਰੋਜ਼ ਖਾਓ ਤੋਰੀਆਂ ਜਿਹੜੀਆਂ ਨੇ, ਜਿੰਨੀਆਂ ਵੱਧ ਤੋਂ ਵੱਧ ਖਾ ਸਕਦੇ ਹੋ, ਤੁਹਾਡੀ ਬਾਡੀ ਵੀ ਡੀਟੌਕਸ ਹੋਏਗੀ, ਆਇਰਨ ਦੀ ਘਾਟ ਵੀ ਪੂਰੀ ਹੋਏਗੀ, ਸਰੀਰ ਨੂੰ ਹੋਰ ਵੀ ਬੜੇ ਲਾਭ ਮਿਲਣਗੇ। ਤੇ ਫਿਰ ਸਾਡਾ ਜਿਹੜਾ ਨਾ ਮਤਲਬ ਖਾਣਾ ਹੋ ਗਿਆ, ਪੀਣਾ ਹੋ ਗਿਆ, ਸੌਣਾ ਹੋ ਗਿਆ। ਸੌਣ ਤੋਂ ਪਹਿਲਾਂ ਆਪਣੇ ਆਪ ਨਾਲ ਗੱਲ ਕਰੋ, ਆਪਣੇ ਸਬਕੌਂਸ਼ੀਅਸ ਮਾਈਂਡ ਨਾਲ ਗੱਲ ਕਰੋ ਵੀ ਅਸੀਂ ਹੁਣ ਮਤਲਬ ਸਾਰਾ ਸਾਰਾ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਹੌਲੀ ਹੌਲੀ ਮੇਰਾ ਸਿਰ ਹੁਣ ਰਿਲੈਕਸ ਹੋ ਰਿਹਾ, ਲੰਬੇ ਲੰਮੇ ਸਾਹ ਲਈ ਜਾਓ, ਮੇਰੀ ਗਰਦਨ ਰਿਲੈਕਸ ਹੋ ਰਹੀ ਹੈ, ਮੇਰੇ ਮੋਢੇ, ਛਾਤੀ, ਢਿੱਡ, ਲੱਤਾਂ, ਪੈਰ, ਇੱਦਾਂ ਆਪਣੇ ਆਪ ਨੂੰ ਹੀ ਮਤਲਬ ਨਿਰਦੇਸ਼ ਦਿੰਦੇ ਜਾਓ, ਹਿਪਨੋਟਾਈਜ਼ ਕਰਨਾ ਆਪਣੇ ਆਪ ਨੂੰ। ਸਰੀਰ ਬਿਲਕੁਲ ਢਿੱਲਾ ਛੱਡ ਦੇਣਾ, ਲਾਸ਼ ਵਾਂਗੂ ਪੈ ਜਾਣਾ, ਜਿਹਨੂੰ ਸ਼ਵ ਆਸਣ ਕਹਿੰਦੇ ਹਿੰਦੀ 'ਚ, ਲਾਸ਼ ਵਾਲਾ ਆਸਣ। ਤੇ ਉੱਦਾਂ ਸੌਣਾ ਬਿਲਕੁਲ ਸਰੀਰ ਨੂੰ ਢਿੱਲਾ ਛੱਡ ਕੇ। ਉਧਰੋਂ ਬੰਦਾ ਸੁੱਤਾ ਹੁੰਦਾ, ਉਧਰੋਂ ਸਰੀਰ ਨੂੰ ਐਨ ਕੱਸ ਕੇ ਪਿਆ ਹੁੰਦਾ। ਸਰੀਰ ਨੇ ਰਿਲੈਕਸ ਕਿੱਥੋਂ ਹੋਣਾ, ਥਕਾਵਟ ਕਿੱਥੋਂ ਦੂਰ ਹੋਣੀ ਆ? ਤੇ ਇਹਨਾਂ ਸਾਰੀਆਂ ਚੀਜ਼ਾਂ ਵੱਲ ਜੇ ਅਸੀਂ ਧਿਆਨ ਦੇਣ ਲੱਗ ਪਏ ਨਾ, ਬਿਮਾਰੀਆਂ ਆਪ ਹੀ ਦੂਰ ਹੋ ਜਾਣੀਆਂ ਨੇ। ਇਹ ਤਰੀਕਾ ਵਰਤ ਕੇ ਦੇਖ ਲਓ। ਜਿਹੜੇ ਮੋਟੇ ਨੇ ਬੰਦੇ ਜ਼ਿਆਦਾ, ਐਪਲ ਸਿਡਰ ਵਿਨੇਗਰ ਜਿਹੜਾ ਸੇਬ ਦਾ ਸਿਰਕਾ ਅਮਰੀਕਨ ਗਾਰਡਨ ਕੰਪਨੀ ਦਾ, ਨੋਟ ਕਰ ਲਓ, American Garden apple cider vinegar. ਸਵੇਰੇ ਉੱਠ ਕੇ ਕੋਸੇ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਢੱਕਣ ਪਾ ਕੇ ਪੀਣਾ। ਹੋਰ ਮੈਂ ਕਿਸੇ ਕੰਪਨੀ ਦੀ ਗਰੰਟੀ ਨਹੀਂ ਦਿੰਦਾ, ਇਸ ਕੰਪਨੀ ਦੀ ਗਰੰਟੀ ਦਿੰਦਾ। ਮੈਂ ਬਾਈ ਬਾਈ ਕਿਲੋ ਭਾਰ ਘਟਾਤਾ ਫ੍ਰੀ 'ਚ ਲੋਕਾਂ ਦਾ, ਸਾਢੇ ਬਾਈ ਕਿਲੋ। ਆਪਣਾ ਮੈਂ ਅਠਾਸੀ ਤੋਂ ਸੱਤਰ ਕਿਲੋ ਤੇ ਆਇਆ, ਬਿਨਾਂ ਕਿਸੇ ਹੋਰ ਮਤਲਬ ਦਵਾਈ ਦੇ, ਬਿਨਾਂ ਕਿਸੇ ਚੀਜ਼ ਦੇ। ਤੇ ਇਹ ਬੜੀ ਇੱਕ ਵੈਸੇ ਨਾ ਬੜੀ ਸ਼ਰਮ ਜੀ ਗੱਲ ਹੈ, ਸ਼ਰਮ ਵਾਲੀ ਗੱਲ ਹੈ ਲੋਕਾਂ ਲਈ। ਜ਼ਮੀਨਾਂ ਜਾਇਦਾਦਾਂ ਦੇ ਮਾਲਕ ਤੇ ਜਨਾਨੀਆਂ ਗਲੀ 'ਚ ਖਲੋ ਕੇ ਟੈਂਪੂ ਉਡੀਕਦੀਆਂ ਹੁੰਦੀਆਂ ਵੀ ਕਦੋਂ ਸਬਜ਼ੀ ਵਾਲਾ ਆਏ ਤੇ ਸਬਜ਼ੀ ਖਰੀਦੀਏ ਤੇ ਬਣਾਈਏ। ਇੱਕ ਪੰਜ ਫੁੱਟ ਵੀ ਜਗ੍ਹਾ ਹੋਏ ਨਾ ਘਰ ਦੇ ਵਿੱਚ, ਦਸ ਫੁੱਟ, ਤੇ ਸਬਜ਼ੀਆਂ ਮੁੱਕਦੀਆਂ ਨਹੀਂ। ਪਰ ਨਾਟਕ ਵੇਖਣ ਤੋਂ ਵਿਹਲ ਮਿਲੇ ਬੀਬੀਆਂ ਨੂੰ ਤੇ ਤਾਂ ਹੀ ਕਰਨਗੀਆਂ ਕੁਛ, ਉੱਦਾਂ ਕਿੱਥੋਂ ਕਰਨਾ? ਐਲੋਵੇਰੇ ਦੇ ਬੂਟੇ ਹਰ ਘਰ ਦੇ ਵਿੱਚ ਬੀਜਣੇ ਚਾਹੀਦੇ ਨੇ, ਕੁਵਾਰ ਗੰਦਲ ਦੇ। ਉਹਨੂੰ ਵਿਚਾਰੀ ਨੂੰ ਤੇ ਪਾਣੀ ਵੀ ਨਹੀਂ ਪਾਉਣ ਦੀ ਲੋੜ ਪੈਂਦੀ, ਬਿਨਾਂ ਪਾਣੀ ਤੋਂ ਹੀ ਹੋ ਜਾਂਦੀ ਹੈ ਉਹ। ਜਿੰਨੀ ਵੱਧ ਤੋਂ ਵੱਧ ਵਰਤੀ ਜਾਂਦੀ, ਉਹਨੂੰ ਛਿੱਲ ਕੇ ਉਹ ਇੱਦਾਂ ਹੀ ਲੰਘਾ ਲਓ ਭਾਵੇਂ ਅੰਦਰ, ਸਵੇਰੇ ਉੱਠ ਕੇ ਇੱਕ ਇੰਚ ਦਾ ਪੀਸ ਖਾ ਲਓ, ਜੇ ਉਹਦਾ ਜੂਸ ਨਹੀਂ ਬਣਾ ਸਕਦੇ ਤੇ ਉਹਨੂੰ। ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਵੱਧ ਤੋਂ ਵੱਧ ਵਰਤੋ, ਆਪਣੇ ਆਪ ਹੀ ਬਹੁਤ ਸਾਰੀਆਂ ਬਿਮਾਰੀਆਂ ਤੁਹਾਡੀਆਂ ਠੀਕ ਹੋ ਜਾਣੀਆਂ ਨੇ। ਬਾਕੀ ਹੁਣ ਲਗਾਤਾਰ ਵੀਡੀਓ ਪਾਉਂਦੇ ਰਵਾਂਗੇ ਤੇ ਮੇਰੀ ਵੀਡੀਓ ਪਲੀਜ਼ ਗਾਂਹ ਤੋਂ ਗਾਂਹ ਸ਼ੇਅਰ ਕਰਿਆ ਕਰੋ। ਮੇਰਾ ਫੇਸਬੁੱਕ ਚੈਨਲ ਜਿਹੜਾ ਵਾ ਈਸਾਈਆਂ ਨੇ ਬੰਦ ਕਰਵਾ ਦਿੱਤਾ ਸਰਕਾਰ ਨਾਲ ਰਲ ਕੇ, ਮੇਰੇ ਤੇ ਰਿਪੋਰਟਾਂ ਕਰਕੇ, ਡੀਜੀਪੀ ਨੂੰ ਮਿਲ ਕੇ, ਸਾਈਬਰ ਕ੍ਰਾਈਮ ਵਾਲਿਆਂ ਨੂੰ ਮਿਲ ਕੇ ਮੇਰਾ ਇੰਸਟਾਗ੍ਰਾਮ ਚੈਨਲ ਵੀ ਬੰਦ ਕਰਵਾ ਦਿੱਤਾ। ਇਸ ਕਰਕੇ ਮੇਰੀਆਂ ਵੀਡੀਓ ਜਿਹੜੀਆਂ ਨੇ ਗਾਂਹ ਤੋਂ ਗਾਂਹ ਸ਼ੇਅਰ ਕਰਿਆ ਕਰੋ ਜਿੰਨੀਆਂ ਹੋ ਸਕਦੀਆਂ ਨੇ। ਤੇ ਬਾਕੀ ਜੜੀਆਂ ਬੂਟੀਆਂ ਬਾਰੇ ਵੀ ਤੁਹਾਨੂੰ ਦੱਸਦੇ ਰਵਾਂਗੇ। ਪੁਨਰਨਵਾ ਦਾ ਵੱਧ ਤੋਂ ਵੱਧ ਵਰਤੋਂ ਕਰਿਆ ਕਰੋ, ਚਾਹੇ ਉਹਦਾ ਪਾਊਡਰ ਬਣਾ ਕੇ ਪੀਓ, ਚਾਹੇ ਕਾੜਾ ਬਣਾ ਕੇ ਪੀਓ, ਚਾਹੇ ਚਾਹ 'ਚ ਪਾ ਕੇ ਪੀਓ, ਉਹਦਾ ਕੋਈ ਸਵਾਦ ਨਹੀਂ ਹੁੰਦਾ। ਹਰ ਤਰੀਕੇ ਨਾਲ ਫਾਇਦਾ ਕਰਦੀ ਪੁਨਰਨਵਾ। ਸਾਡੀ ਬਾਡੀ ਵਾਸਤੇ ਬਹੁਤ ਹੀ ਵਧੀਆ ਚੀਜ਼ ਆ, ਖਾਸ ਕਰਕੇ ਸਾਡੇ ਲੀਵਰ ਵਾਸਤੇ ਤੇ ਸਾਡੇ ਗੁਰਦਿਆਂ ਵਾਸਤੇ। ਅੱਗੇ ਵੀਡੀਓ ਮੇਰੀ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।